ਕਿਉਂਕਿ ਸਾਡਾ ਧਰਤੀ ਦਾ ਜਿਹੜਾ ਪਾਣੀ ਨੀਚੇ ਜਾਈ ਜਾ ਰਿਹਾ। ਹਰ ਸਾਲ ਅਸੀਂ ਦੋ ਲੈਂਥਾਂ, ਤਿੰਨ ਲੈਂਥਾਂ ਅਸੀਂ ਪਾਉਂਦੇ ਹਾਂ ਔਰ ਕਿਤੇ ਨਾ ਕਿਤੇ ਕਿਸੇ ਚੀਜ਼ ਦਾ ਅੰਤ ਵੀ ਹੁੰਦਾ। ਅੰਤ ਸਾਨੂੰ ਨਜ਼ਰ ਆ ਰਿਹਾ, ਹੋਰ 10, 12, 15 ਸਾਲ ਬਾਅਦ ਸਾਨੂੰ ਪਾਣੀ ਨਹੀਂ ਮਿਲੇਗਾ। ਅੱਜ 90% ਲੋਕਾਂ ਦੇ ਬਿੱਲ ਜ਼ੀਰੋ ਆ ਰਿਹਾ। ਲੋਕ ਕਿੰਨੇ ਖੁਸ਼ ਨੇ, ਹਰ ਪਰਿਵਾਰ ਨੂੰ 3000, 4000, 2500 ਉਹਦਾ ਬੈਨੀਫਿਟ ਮਿਲ ਰਿਹਾ।
ਤੁਸੀਂ ਪਿਛਲੇ ਐਮਐਲਏ ਵੀ ਦੇਖੇ ਹੋਗੇ, ਪਿਛਲੀ ਪਾਰਟੀਆਂ ਵੀ ਦੇਖੀਆਂ ਹੋਣਗੀਆਂ, ਨਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਸਾਡਾ ਐਮਐਲਏ ਹੈ ਕੌਣ। ਬੱਗਾ ਸਾਹਿਬ ਹਰ ਸਟੇਜ 'ਚ, ਹਰ ਜਗ੍ਹਾ, ਔਰ ਸਭ ਤੋਂ ਵੱਡੀ ਗੱਲ ਹੈ, ਹਰ ਛੋਟੇ ਔਰ ਬੜੇ ਲੋਕਾਂ ਨੂੰ ਨਾਲ ਮਿਲ ਕੇ ਇੱਥੇ ਤੱਕ ਲੈ ਕੇ ਆਇਆ।
ਮਤਲਬ ਇਦਾਂ ਹੀ ਸਾਰੇ ਵਾਰਡਾਂ ਦੇ ਵਿੱਚ ਜਿੰਨੀਆਂ ਪੁਰਾਣੀਆਂ ਲਾਈਨਾਂ ਨੇ ਅਸੀਂ ਡੈੱਡ ਕਰ ਦੇਣੀਆਂ, ਨਵੀਆਂ ਲਾਈਨਾਂ ਥਰੂ ਲੋਕਾਂ ਦੇ ਘਰ ਸਾਫ਼ ਸੁਥਰਾ ਬਣ ਜਾਏਗਾ। ਇਹ ਆਮ ਆਦਮੀ ਪਾਰਟੀ ਦੇ ਨਿਕਲੇ ਕੰਮ ਨੇ। ਇਸ ਕਰਕੇ ਜਿਹੜੀ ਸੋਚ ਇਸ ਰਵਾਇਤੀ ਪਾਰਟੀ ਕਹਿੰਦੀ ਸਰਕਾਰ ਨਹੀਂ ਬਣੀ, ਸਰਕਾਰ ਬਣ ਗਈ, ਸਰਕਾਰ ਚੱਲਣੀ ਨਹੀਂ, ਸਰਕਾਰ ਚੱਲ ਗਈ।
ਉਪਰਾਲਾ ਉਹੀ ਲੋਕ ਕਰਨਗੇ ਜਿਹੜੇ ਆਮ ਜਨਤਾ ਦੇ ਵਿਚਕਾਰ ਹੋਣਗੇ। ਬਾਊ ਜੀ, ਇਹ ਵੀਆਈਪੀ ਕਲਚਰ ਨੂੰ ਖਤਮ ਕਰਕੇ ਬੱਗਾ ਸਾਹਿਬ ਅੱਜ ਆਮ ਲੋਕਾਂ ਨੂੰ ਕਿਉਂ ਮਿਲੇ ਆ? ਇਹੀ ਕਾਰਨ ਆ ਜੀ। ਇਹ ਸਾਰਾ ਮਹੱਲਾ ਅੱਜ ਕਿਉਂ ਖੜਾ ਇਹਨਾਂ ਨਾਲ?
ਜਿਹੜਾ ਪਹਿਲੇ ਟਿਊਬਵੈੱਲਾਂ ਤੋਂ ਸਾਨੂੰ ਪਾਣੀ, ਧਰਤੀ ਤੋਂ ਪਾਣੀ ਮਿਲਦਾ ਸੀਗਾ, ਉਹਨੂੰ ਬੰਦ ਕਰਕੇ ਇਹ ਨਹਿਰੀ ਪਾਣੀ ਆਰਓ ਸਿਸਟਮ ਦੇ ਵਿੱਚੋਂ ਹਰ ਘਰ ਨੂੰ ਮਿਲੇਗਾ। ਤੇ ਤਕਰੀਬਨ ਇਹ ਮੈਂ ਹਰ ਵਾਰਡ 'ਚ, ਮੇਰੇ ਹਰ ਵਾਰਡ 'ਚ ਟੈਂਕੀਆਂ ਬਣ ਰਹੀਆਂ ਨੇ। ਜਿਸ ਤਰ੍ਹਾਂ ਇੱਥੇ ਬਣ ਗਈ ਹੈ, ਸਾਹਮਣੇ ਵਾਰਡ 'ਚ ਬਣਨੀ ਹੈ, ਸਾਹਮਣੇ ਦਰਿਆ ਟੱਪ ਜੋ ਪਰਲੇ ਬਣ ਰਹੀ ਹੈ। ਹਰ ਪ੍ਰੋਜੈਕਟ ਜਿਹੜਾ 3-3, 4-4 ਕਰੋੜ ਦਾ ਪ੍ਰੋਜੈਕਟ ਹੈ। ਇਹ 3 ਕਰੋੜ ਦੀ ਟੈਂਕੀ ਬਣਨੀ ਹੈ, 1 ਕਰੋੜ ਪਾਈਪ ਲਾਈਨ ਤੇ ਲੱਗਣਾ।
ਅੱਜ ਹਲਕਾ ਉੱਤਰੀ ਦੇ ਵਿੱਚ 30 ਤੋਂ ਕਰੀਬ ਟੈਂਕੀਆਂ ਜੋ ਪਾਸ ਹੋਈਆਂ ਔਰ ਤਕਰੀਬਨ ਹਰ ਵਾਰਡ ਦੇ ਵਿੱਚ ਸਾਡੀਆਂ ਟੈਂਕੀਆਂ ਦਾ ਕੰਮ ਸ਼ੁਰੂ ਹੋ ਰਿਹਾ, ਜਿਹੜਾ ਕਿ ਨਹਿਰੀ ਪਾਣੀ ਦੀ ਸਪਲਾਈ।
ਉੱਥੇ ਮਹੀਨੇ ਬਾਅਦ ਰਾਹਤ ਮਿਲ ਜਾਣੀ, ਨਵੀਆਂ ਪਾਈਪਾਂ ਪੈ ਜਾਣੀਆਂ। ਇਸ ਤਰ੍ਹਾਂ ਹਰ ਵਾਰਡ ਦੇ ਵਿੱਚ ਅੱਜ ਦੁਪਹਿਰ ਨੂੰ ਮੈਂ ਸਾਹਮਣੇ ਬੂਟਾ ਜੀ ਦੇ ਖੜੇ ਖੜੇ ਨੇ ਕੌਂਸਲਰ ਸਾਹਿਬ, ਉਹਨਾਂ ਦੇ ਵਾਰਡ 'ਚ ਪਾਈਪ ਲਾਈਨ ਦਾ ਮਹੂਰਤ ਕੀਤਾ, ਵਾਟਰ ਸਪਲਾਈ ਦਾ 52 ਲੱਖ ਦਾ।
ਹੋ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਸ਼ਹਿਰਾਂ 'ਚ ਵੀ ਇਹ ਚੀਜ਼ ਚੱਲੂਗੀ, ਬਟ ਸਾਡੇ ਲੁਧਿਆਣੇ ਦੇ ਵਿੱਚ ਔਰ ਖਾਸ ਕਰਕੇ ਸਾਡਾ ਹਲਕਾ ਉੱਤਰੀ ਬੜੇ ਜੰਗੀ ਪੱਧਰ ਤੇ ਇਹਦਾ ਕੰਮ ਚੱਲ ਰਿਹਾ।
ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਉਮੀਦਾਂ ਨਾਲ ਪਾਈਆਂ ਨੇ, ਉਹ ਤੇ ਕੰਮ ਕਰੀਏ। ਲੋਕਾਂ ਨੇ ਕੰਮ, ਹੁਣ ਸਾਰੇ ਐਮਐਲਏ ਕੰਮ ਕਰ ਰਹੇ, ਦੱਬ ਕੇ ਕਰ ਰਹੇ ਆ।
Ludhiana ਦੇ ਮੰਨਾ ਸਿੰਘ ਨਗਰ ਨੂੰ ਖਾਸ ਕਰਕੇ ਪਾਣੀ ਦੀ ਸਮੱਸਿਆ ਜਿਹੜੀ ਹੈ ਉਹ ਕਾਫੀ ਦੇਖਣੀ ਪੈ ਰਹੀ ਸੀ, ਲੇਕਿਨ ਹੁਣ ਅਗਰ ਗੱਲ ਕਰੀਏ ਤਾਂ ਹਲਕਾ ਵਿਧਾਇਕ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਇੱਥੇ ਇੱਕ ਵਾਟਰ ਟੈਂਕ ਦੀ ਜਿਹੜੀ ਹੈ ਇਨੋਗ੍ਰੇਸ਼ਨ ਕੀਤੀ ਗਈ ਹੈਗੀ ਹੈ ਔਰ ਇਸ ਦੇ ਨਾਲ ਇਕੱਲੇ ਮੰਨਾ ਸਿੰਘ ਨਗਰ ਨੂੰ ਹੀ ਨਹੀਂ ਬਲਕਿ ਕਈ ਇਲਾਕਿਆਂ ਨੂੰ ਜਿਹੜੀ ਹੈ ਕਾਫੀ ਜ਼ਿਆਦਾ ਸਹੂਲਤ ਮਿਲੇਗੀ। ਮੇਰੇ ਨਾਲ ਮਦਨ ਲਾਲ ਬੱਗਾ ਜੀ ਮੌਜੂਦ ਹੈ, ਗੱਲਬਾਤ ਕਰ ਲੈਂਦੇ ਹਾਂ। ਸਰ, ਕਾਫੀ ਸਮੱਸਿਆ ਸੀਗੀ ਪਾਣੀ ਦੀ, ਹੱਲ ਤਾਂ ਹੋਏਗਾ ਹੀ ਹੋਏਗਾ, ਨਾਲ ਵਾਟਰ ਟੈਂਕ ਦੇ ਨਾਲ ਹੋਰ ਕਈ ਏਰੀਆ ਨੂੰ ਲਾਭ ਮਿਲ ਜਾਏਗਾ।
ਐਕਚੁਅਲੀ ਮੇਰੇ ਹਲਕਾ ਇਕੱਲਾ ਨਹੀਂ ਹੈ, ਤਕਰੀਬਨ ਸਾਰੇ ਪੰਜਾਬ 'ਚ ਹੀ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ ਔਰ ਖਾਸ ਤੌਰ ਤੇ ਸਾਡੇ ਆਮ ਆਦਮੀ ਪਾਰਟੀ ਦੇ ਕਨਵੀਨਰ ਅਰਵਿੰਦ ਕੇਜਰੀਵਾਲ ਸਾਹਿਬ, ਕਿਉਂਕਿ ਸਾਡਾ ਧਰਤੀ ਦਾ ਜਿਹੜਾ ਪਾਣੀ ਨੀਚੇ ਜਾਈ ਜਾ ਰਿਹਾ। ਹਰ ਸਾਲ ਅਸੀਂ ਦੋ ਲੈਂਥਾਂ, ਤਿੰਨ ਲੈਂਥਾਂ ਅਸੀਂ ਪਾਉਂਦੇ ਹਾਂ ਔਰ ਕਿਤੇ ਨਾ ਕਿਤੇ ਕਿਸੇ ਚੀਜ਼ ਦਾ ਅੰਤ ਵੀ ਹੁੰਦਾ।
ਅਨਸਰ ਨਜ਼ਰ ਆ ਰਿਹਾ, ਹੋਰ 10 12 15 ਸਾਲ ਬਾਅਦ ਸਾਨੂੰ ਪਾਣੀ ਨਹੀਂ ਮਿਲੇਗਾ, ਕਿਉਂਕਿ ਮਾਨ ਸਾਹਿਬ ਦੀ ਬਹੁਤ ਵਧੀਆ ਸੋਚ ਆ। ਉਹਨਾਂ ਨੇ ਇੱਕ ਉਪਰਾਲਾ ਕਰਕੇ ਵਰਲਡ ਬੈਂਕ ਸਕੀਮ ਦੇ ਨਾਲ ਪੰਜਾਬ ਨੂੰ ਇੱਕ ਬਹੁਤ ਵੱਡੀ ਰਾਹਤ ਦੇਣ ਦੀ ਕੋਸ਼ਿਸ਼ ਕੀਤੀ ਹੈ। ਜਿਹੜਾ ਨਹਿਰੀ ਪਾਣੀ ਹੈ, ਜਿਹੜਾ ਪਹਿਲੇ ਟਿਊਬਵੈੱਲਾਂ ਤੋਂ ਸਾਨੂੰ ਪਾਣੀ, ਧਰਤੀ ਤੋਂ ਪਾਣੀ ਮਿਲਦਾ ਸੀਗਾ, ਉਹਨੂੰ ਬੰਦ ਕਰਕੇ ਇਹ ਨਹਿਰੀ ਪਾਣੀ ਆਰਓ ਸਿਸਟਮ ਦੇ ਵਿੱਚੋਂ ਹਰ ਘਰ ਨੂੰ ਮਿਲੇਗਾ ਔਰ 24 ਆਵਰ, 24 ਘੰਟੇ, ਜਦੋਂ ਤੁਸੀਂ ਘਰ ਦਾ ਟੈਪ ਖੋਲੋਗੇ, ਨਲ ਖੋਲੋਗੇ, ਤੁਹਾਨੂੰ ਪਾਣੀ ਆਂਦਾ ਮਿਲੇਗਾ। ਇਹ 24 ਘੰਟੇ ਪਾਣੀ ਮਿਲਣਾ ਹੈ ਇਸ ਟੈਂਕੀ ਤੋਂ। ਤੇ ਤਕਰੀਬਨ ਇਹ ਮੈਂ ਹਰ ਵਾਰਡ 'ਚ, ਮੇਰੇ ਹਰ ਵਾਰਡ 'ਚ ਟੈਂਕੀਆਂ ਬਣ ਰਹੀਆਂ ਨੇ। ਜਿਸ ਤਰ੍ਹਾਂ ਇੱਥੇ ਬਣ ਗਈ ਹੈ, ਸਾਹਮਣੇ ਵਾਰਡ 'ਚ ਬਣਨੀ ਹੈ, ਸਾਹਮਣੇ ਦਰਿਆ ਟੱਪ ਜੋ ਪਰਲੇ ਬਣ ਰਹੀ ਹੈ। ਹਰ ਪ੍ਰੋਜੈਕਟ ਜਿਹੜਾ 3-3 4-4 ਕਰੋੜ ਦਾ ਪ੍ਰੋਜੈਕਟ ਹੈ। ਇਹ 3 ਕਰੋੜ ਦੀ ਟੈਂਕੀ ਬਣਨੀ ਹੈ, 1 ਕਰੋੜ ਪਾਈਪਲਾਈਨ ਤੇ ਲੱਗਣਾ ਹੈ। ਜਿਹੜਾ ਟੋਟਲ ਪਾਈਪਲਾਈਨ ਜਿਹੜੀਆਂ ਡੈੱਡ ਪੁਰਾਣੀਆਂ 30-30 ਸਾਲ ਤੋਂ ਪਈਆਂ, ਉਹ ਸਾਰੀਆਂ ਚੇਂਜ ਹੋਣਗੀਆਂ। ਨਵੀਆਂ ਪਾਈਪਲਾਈਨ ਪੈ ਕੇ ਸਾਰਾ ਸਿਸਟਮ ਜਿਹੜਾ ਆਰਓ ਸਿਸਟਮ ਪਾਣੀ ਮਿਲੇਗਾ ਨਹਿਰ ਤੋਂ। ਨਹਿਰ ਦਾ ਪਾਣੀ ਸਾਰੇ ਲੁਧਿਆਣੇ ਚ ਐਂਟਰ ਕਰੇਗਾ ਔਰ 1.5 ਸਾਲ 2 ਸਾਲ ਬਾਅਦ ਹਰ ਘਰ ਨੂੰ ਪਾਣੀ ਇਸ ਟੈਂਕੀ ਦਾ ਮਿਲਣਾ।
ਅੱਛਾ, ਇਹ ਲੱਗਦਾ ਨਹੀਂ ਬੱਗਾ ਜੀ ਬਹੁਤ ਨਵੇਕਲੀ ਸੋਚ ਨਹੀਂ ਇੱਕ ਤਰ੍ਹਾਂ ਦੀ ਆਈ ਇਹ ਇਸ ਦੇ ਨਾਲ?
ਦੇਖੋ, ਨਵੇਕਲੀ ਤਦੇ ਤਾਂ ਕਿਹਾ, ਇਹ ਆਮ ਆਦਮੀ ਪਾਰਟੀ ਹੈ, ਹਰ ਚੀਜ਼ ਨਿਵੇਕਲੀ ਕਰਦੀ ਹੈ। ਜਿਹੜੀਆਂ ਰਵਾਇਤੀ ਪਾਰਟੀਆਂ 70-70 ਸਾਲ ਰਲ ਗਈਆਂ, ਉਹਨਾਂ ਕੋਲ ਪੈਪਾਂ ਨਹੀਂ ਬਦਲੀ ਗਈਆਂ। ਜੇ 40 ਸਾਲ ਪਹਿਲਾਂ ਪੈਪ ਪਈ ਉਹੀ ਚੱਲੀ ਜਾਂਦੀ ਹੈ, ਲੋਕਾਂ ਨੂੰ ਗੰਦਾ ਪਾਣੀ ਆਈ ਜਾ ਰਿਹਾ। ਅਸੀਂ ਡੇਲੀ ਉੱਠਦੇ ਹਾਂ, ਡੇਲੀ ਸਾਡੇ ਕੋਲ 5-10 ਕੰਪਲੇਂਟਾਂ ਹੁੰਦੀਆਂ ਗੰਦੇ ਪਾਣੀ ਦੀਆਂ ਔਰ ਸ਼ਾਮ ਤੱਕ ਉਹਦੇ ਨਾਲ ਜੂਝਦੇ ਰਹਿੰਦੇ ਹਾਂ। ਮੈਂ ਕੱਲ੍ਹ ਬਸਤੀ ਉਹਦੇ ਵੱਲ ਮਹੂਰਤ ਕਰਕੇ ਆਇਆ ਪਾਈਪ ਲਾਈਨ ਦਾ, ਉੱਥੇ ਸਾਰੇ ਗੰਦਾ ਪਾਣੀ ਆ ਰਿਹਾ ਸੀਗਾ। ਉੱਥੇ ਮਹੀਨੇ ਬਾਅਦ ਰਾਹਤ ਮਿਲ ਜਾਣੀ, ਨਵੀਆਂ ਪਾਈਪਾਂ ਪੈ ਜਾਣੀਆਂ। ਇਸ ਤਰ੍ਹਾਂ ਹਰ ਵਾਰਡ ਦੇ ਵਿੱਚ ਅੱਜ ਦੁਪਹਿਰ ਨੂੰ ਮੈਂ ਸਾਹਮਣੇ ਬੂਟਾ ਜੀ ਦੇ ਖੜੇ ਖੜੇ ਨੇ ਕੌਂਸਲਰ ਸਾਹਿਬ, ਉਹਨਾਂ ਦੇ ਵਾਰਡ 'ਚ ਪਾਈਪ ਲਾਈਨ ਦਾ ਮਹੂਰਤ ਕੀਤਾ, ਵਾਟਰ ਸਪਲਾਈ ਦਾ 52 ਲੱਖ ਦਾ। ਮਤਲਬ ਇਦਾਂ ਹੀ ਸਾਰੇ ਵਾਰਡਾਂ ਦੇ ਵਿੱਚ ਜਿੰਨੀਆਂ ਪੁਰਾਣੀਆਂ ਲਾਈਨਾਂ ਨੇ ਅਸੀਂ ਡੈੱਡ ਕਰ ਦੇਣੀਆਂ, ਨਵੀਆਂ ਲਾਈਨਾਂ ਥਰੂ ਲੋਕਾਂ ਦੇ ਘਰ ਸਾਫ਼ ਸੁਥਰਾ ਬਣ ਜਾਏਗਾ।
ਅੱਛਾ, ਇਹਦੇ ਨਾਲ ਪਾਣੀ ਦੀ ਬਚਤ ਤਾਂ ਹੈ ਹੀ ਹੈ ਕਿਉਂਕਿ ਵੇਸਟ ਨਹੀਂ ਹੋਏਗਾ ਵਾਟਰ, ਨਹੀਂ ਤਾਂ ਟੈਂਕੀ ਚੱਲਦੀ ਹੈ, ਉਹ ਮੋਟਰ ਚੱਲਦੀ ਹੈ, ਭਰਦਾ ਰਹਿੰਦਾ। ਹੁਣ ਤਾਂ 24 ਘੰਟੇ ਆਏਗਾ ਤਾਂ ਅਗਲੇ ਨੂੰ ਪਤਾ ਹੈ ਕਿ ਪਾਣੀ ਕਿਤੇ ਨਹੀਂ ਚੱਲਿਆ ਹੈਗਾ ਸਾਡੇ ਕੋਲ। ਬਿਜਲੀ ਦੀ ਬਚਤ ਵੀ ਹੋਏਗੀ।
ਐਕਚੁਅਲੀ ਕੀ ਹੈ ਕਿ ਹਰ ਘਰ 'ਚ ਮੋਟਰ ਲੱਗੀ ਹੋਈ ਹੈ। ਜਿਹੜਾ ਸਵੇਰੇ ਮੋਟਰ ਚਲਾ ਲੈਂਦਾ, ਸਾਈਡ ਦੂਸਰੇ ਘਰ ਨੂੰ ਪਾਣੀ ਨਹੀਂ ਮਿਲਦਾ, ਕਿਉਂਕਿ ਇੱਕ ਮੋਟਰ 4 10 5 ਘਰਾਂ ਦੇ ਮੋਟਰ ਪਾਣੀ ਖਿੱਚਦੀ ਹੈ। ਇੱਕ ਉਸ ਤੋਂ ਵੱਡੀ ਵੱਡੀ ਰਾਹਤ ਮਿਲਣੀ ਹੈ। ਇੱਕ ਜਿਹੜੀ ਤੁਸੀਂ ਬਿੱਲ ਦੀ ਗੱਲ ਕਰਦੇ ਹੋ, ਕਿਉਂਕਿ ਬਿੱਲ ਇੱਕ ਬਹੁਤ ਵੱਡਾ ਬਿੱਲ ਜਿਹੜਾ ਲੋਕਾਂ ਦੇ ਘਰ ਆਮ ਆਮ ਮਾਤੜ ਆਦਮੀ, ਜਿਹਨੂੰ ਆਪਾਂ ਗਰੀਬ ਲੋਕ ਕਹਿ ਦਿੰਦੇ ਆ, ਜਿਹੜਾ ਰੋਜ਼ ਸਵੇਰੇ ਮਿਹਨਤ ਕਰਕੇ ਖਾਣ ਵਾਲਾ ਹੈ, ਦਿਹਾੜੀ ਕਮਾ ਕੇ ਵਿਚਾਰਾ ਪਰਿਵਾਰ ਪਾਲਦਾ ਹੈ, ਉਸ ਤੋਂ ਬਾਅਦ ਬਿੱਲ ਸਟਾਰਟ ਹੋ ਜਾਂਦੇ ਆ। ਮਾਨ ਸਾਹਿਬ ਨੇ ਸਭ ਤੋਂ ਪਹਿਲਾਂ ਗਰੰਟੀ ਦਿੱਤੀ ਸੀ ਬਿਜਲੀ ਦੇ ਬਿੱਲ ਦੀ। ਅੱਜ 90% ਲੋਕਾਂ ਦੇ ਬਿੱਲ ਜ਼ੀਰੋ ਆ ਰਿਹਾ। ਲੋਕ ਕਿੰਨੇ ਖੁਸ਼ ਨੇ, ਹਰ ਪਰਿਵਾਰ ਨੂੰ 3000, 4000, 2500 ਉਹਦਾ ਬੈਨੀਫਿਟ ਮਿਲ ਰਿਹਾ। ਜਿਹਦੇ ਮਰਜ਼ੀ ਘਰ ਦਾ ਦੇਖ ਲਓ। ਬਾਕੀ ਜਿਹੜੇ ਪਰਿਵਾਰ ਖੜੇ ਨੇ, ਜਿਹੜੇ ਖਰਚਣ ਯੋਗ ਨੇ, ਉਹ ਖਰਚ ਰਹੇ ਆ। ਬਾਕੀ ਜਿੰਨਾ 600 ਯੂਨਿਟ ਤੋਂ ਥੱਲੇ ਹੈ, ਉਹਦਾ ਬਿੱਲ ਬਿਲਕੁਲ ਜ਼ੀਰੋ ਹੈ। ਨਹੀਂ ਤਾਂ ਪਿਛਲੀਆਂ ਸਰਕਾਰਾਂ ਕੀ ਕਰਦੀਆਂ, ਰਿਜ਼ਰਵ ਕੈਟਾਗਰੀ, ਹੁਣ ਓਪਨ ਹੈ, ਹਰ ਪਰਿਵਾਰ ਨੂੰ ਬੈਨੀਫਿਟ ਮਿਲ ਰਿਹਾ। ਜਿਸ ਘਰ ਦੇ ਵਿੱਚ 3000 ਦਾ ਫਾਇਦਾ ਹੋਣਾ ਹੈ, ਉਹਦੇ ਬਜਟ ਦੇ ਵਿੱਚ ਵਾਧਾ ਹੋ ਜਾਣਾ। ਇਹ ਬੜੀਆਂ ਸਕੀਮਾਂ ਜਿਹੜੀਆਂ ਹੁਣ ਆਹ ਸਕੀਮ ਆ ਰਹੀ ਆ ਤੁਹਾਡੀ ਬੀਮਾ ਯੋਜਨਾ 10 ਲੱਖ ਦੀ, ਇਹਦੇ ਨਾਲ ਕਿੰਨੀ ਵੱਡੀ ਰਾਹਤ ਮਿਲਦੀ ਹੈ। ਆਪਾਂ ਕਹਿੰਦੇ ਹਾਂ ਕਿ ਨਹੀਂ ਯੋਗ, ਮਤਲਬ ਕਹਿਣ ਦਾ ਕਿਤੇ ਨਾ ਕਿਤੇ ਹਰ ਪਰਿਵਾਰ 'ਚ 3000 4000 ਦੀ ਦਵਾਈ ਲੱਗਦੀ ਹੈ ਮਾੜੇ ਦੇ ਮਾੜੇ ਪਰਿਵਾਰ ਨੂੰ। ਅੱਜ ਕਿਸੇ ਡਾਕਟਰ ਕੋਲ ਚੱਲ ਜਾਓ, 500 ਤੋਂ ਘੱਟ ਫੀਸ ਨਹੀਂ ਲੈਂਦਾ। ਡੀਐਮਸੀ ਚੱਲ ਜਾਓ ਤੇ ਮਾੜਾ ਇਲਾਜ ਕਰਾਉਣਾ ਹੋਵੇ ਤਾਂ 50,000 ਰੁਪਏ ਲੱਗ ਜਾਂਦਾ ਹੈ। ਤੇ ਜੇ ਅੱਜ ਮੁਹੱਲਾ ਕਲੀਨਿਕ ਤੇ ਜਾ ਕੇ ਦਵਾਈ ਲੈ ਕੇ ਆਉਂਦਾ ਸ਼ਾਮ ਨੂੰ, ਮੇਰੇ ਆਹ ਸਾਹਮਣੇ ਮੁਹੱਲਾ ਕਲੀਨਿਕ ਬਣਿਆ, 250 ਪਰਿਵਾਰ ਰੋਜ਼ ਦਵਾਈ ਲੈ ਰਿਹਾ, ਫ੍ਰੀ ਦਵਾਈ ਮਿਲ ਰਹੀ ਹੈ, ਫ੍ਰੀ ਇਲਾਜ ਹੋ ਰਿਹਾ। ਇਹ ਆਮ ਆਦਮੀ ਪਾਰਟੀ ਦੇ ਨਿਵੇਕਲੇ ਕੰਮ ਨੇ। ਇਸ ਕਰਕੇ ਜਿਹੜੀ ਸੋਚ ਇਸ ਰਵਾਇਤੀ ਪਾਰਟੀ ਕਹਿੰਦੀ ਸਰਕਾਰ ਨਹੀਂ ਮੰਨੀ, ਸਰਕਾਰ ਬਣ ਗਈ, ਸਰਕਾਰ ਚੱਲਣੀ ਨਹੀਂ, ਸਰਕਾਰ ਚੱਲ ਗਈ, 3.5 ਸਾਲ ਨਿਕਲ ਗਏ। ਤੇ ਜਿਹੜੇ ਕੰਮ ਕਰ ਰਹੇ ਆ ਉਹ ਦੇਖੋ ਕਿੱਦਾਂ ਵਧੀਆ ਕਰਦੇ। ਨਹੀਂ ਤਾਂ ਕਹਿੰਦੇ ਬਿਜਲੀ ਦਾ ਬਿੱਲ ਕਿੱਥੋਂ ਮਾਫ ਹੋਏਗਾ ਜੀ? ਤੁਹਾਡੇ ਸਾਹਮਣੇ ਹੀ ਹੈ। ਤੁਸੀਂ ਇੱਕ ਸਤੰਭ ਹੋ, ਸਤੰਭ ਹੋ ਹਿੰਦੁਸਤਾਨ ਦਾ ਚੌਥਾ ਪਾਵਾਂ ਜਿਹੜੇ ਤੁਹਾਡੇ ਏਰੀਏ, ਚਾਹੇ ਇਲੈਕਟ੍ਰਿਕ ਮੀਡੀਆ ਜਾਂ ਪ੍ਰਿੰਟ ਮੀਡੀਆ ਵਾਲੇ, ਤੇ ਤੁਹਾਡੇ ਕੋਲ ਸੱਚਾਈ ਸਾਰੀ ਹੁੰਦੀ ਹੈ। ਕਈ ਵਾਰੀ ਆਪਾਂ ਅੱਖਾਂ ਬੰਦ ਕਰ ਲੈਂਦੇ ਹਾਂ, ਪਰ ਸੱਚਾਈ ਸਾਡੇ ਤੱਕ ਪਹੁੰਚਾਉਂਦੇ ਹੋ, ਸਾਡੀ ਸੱਚਾਈ ਨੂੰ ਲੋਕਾਂ ਤੱਕ ਲੈ ਕੇ ਜਾਂਦੇ ਹੋ। ਜਿਹੜੀ ਲੋਕਾਂ ਦੀ ਸੱਚਾਈ ਹੁੰਦੀ ਹੈ, ਲੋਕ ਕਿੰਨੇ ਦੁਖੀ ਨੇ।
ਅੱਜ ਸੱਚਾਈ ਜਿਹੜੀ ਹੈ, ਸਭ ਤੋਂ ਵੱਡੀ ਸੱਚਾਈ ਹੈ ਕਿ ਵਾਕਈ ਇੱਕ ਉਹ ਨਿਵੇਕਲੀ ਸੋਚ ਹੈਗੀ ਹੈ ਜਿਹੜੀ ਪੰਜਾਬ ਦੇ ਪਾਣੀਆਂ ਦੀ ਰਾਖੀ ਤਾਂ ਕਰੇਗੀ ਕਰੇਗੀ, ਆਰਓ ਨੂੰ ਆਰਓ 'ਚ ਬਦਲ ਕੇ ਪਾਣੀ ਭੇਜੇਗੀ। ਔਰ ਸਭ ਤੋਂ ਵੱਡੀ ਗੱਲ, ਆਮ ਆਦਮੀ ਪਾਰਟੀ ਭਗਵੰਤ ਮਾਨ ਦੀ ਵਿਜ਼ਨ ਔਰ ਚੌਧਰੀ ਮਦਨ ਲਾਲ ਬੱਗਾ ਜੀ ਵੱਲ ਦਾ ਉਪਰਾਲਾ ਇਹ ਪੂਰੇ ਲੁਧਿਆਣੇ 'ਚ ਫੈਲਣਾ ਚਾਹੀਦਾ, ਬੱਗਾ ਜੀ।
ਨਹੀਂ, ਬਿਲਕੁਲ ਲੁਧਿਆਣੇ 'ਚ ਹੈਗਾ ਜੀ, ਬਿਲਕੁਲ ਸਾਰੇ ਲੁਧਿਆਣੇ 'ਚ ਹੈ। ਤਕਰੀਬਨ ਕਾਫੀ ਜਗ੍ਹਾ ਤੇ ਕਿਸੇ ਨੇ ਪਹਿਲ ਕਦਮੀ ਕਰ ਲਈ, ਕੋਈ ਸੈਕੰਡ ਆ ਜਾਊਗਾ।
ਇਹਦਾ ਸਿਹਰਾ ਤਾਂ ਤੁਹਾਡੇ ਤੇ ਚਲਾ
ਦੇਖੋ, ਕੋਈ ਫਸਟ, ਕੋਈ ਸੈਕੰਡ, ਕੋਈ ਥਰਡ, ਤਿੰਨ ਚੀਜ਼ਾਂ ਨੇ। ਜੇ ਸੈਕੰਡ ਨਾ ਹੁੰਦਾ ਤੇ ਫਸਟ ਨਹੀਂ ਸੀ ਆਉਣਾ, ਜੇ ਥਰਡ ਨਾ ਹੁੰਦਾ ਤਾਂ ਸੈਕੰਡ ਨਹੀਂ ਸੀ ਆਉਣਾ। ਹਰ ਬੰਦੇ ਨੇ ਆਪਣੀ ਦੌੜ ਲਾਣੀ ਹੈ। ਕੋਈ ਦੌੜ 'ਚ ਥੋੜ੍ਹਾ ਜਿਹਾ ਛੇਤੀ ਪਕੜ ਲੈਂਦਾ, ਇਸ ਕਰਕੇ ਥੋੜ੍ਹੀ ਦੌੜ ਲੱਗੀ ਵੀ ਹੈ। ਆਹ ਦੋਸਤਾਂ ਦਾ ਸਾਥ ਹੈ, ਦੱਬੀ ਜਾਂਦੇ ਕੰਮ ਨੂੰ।
ਗਿਆ। ਇਹ ਹੈ ਤੁਹਾਡਾ ਐਕਸਪੀਰੀਅੰਸ ਹੁਣ ਬੋਲੇਗਾ ਬਾਕੀਆਂ ਲਈ।
ਬਿਲਕੁਲ, ਦੇਖੋ ਕਿਤੇ ਨਾ ਕਿਤੇ ਕੋਈ ਨਾ ਕੋਈ ਤਾਂ ਪਹਿਲ ਕਦਮੀ ਕਰੇਗਾ ਨਾ, ਕਿਸੇ ਨੂੰ ਤਾਂ ਕਿਸੇ ਅੱਗੇ ਨਿਕਲਣਾ ਪਏਗਾ। ਹਰ ਬੰਦਾ ਤਿਆਰ ਹੈ, ਹਰ ਬੰਦੇ ਸਾਰੇ ਬੰਦੇ ਦੀ ਸੋਚ ਹੈ ਕਿ ਆਪਾਂ ਲੋਕਾਂ ਵਾਸਤੇ ਆਏ ਹਾਂ, ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਨੇ, ਲੋਕਾਂ ਨੇ ਉਮੀਦਾਂ ਨਾਲ ਪਾਈਆਂ ਨੇ, ਉਹ ਤਾਂ ਕੰਮ ਕਰੀਏ। ਲੋਕਾਂ ਨੇ ਕੰਮ, ਹੁਣ ਸਾਰੇ ਐਮਐਲਏ ਕੰਮ ਕਰ ਰਹੇ, ਦੱਬ ਕੇ ਕਰ ਰਹੇ ਆ।
ਇੱਥੇ ਦੇ ਰਿਹਾਇਸ਼ੀ ਨੇ ਜਿਹੜੇ, ਉਹਨਾਂ ਨੂੰ ਕਿੰਨਾ ਲਾਹਾ ਮਿਲੇਗਾ, ਗੱਲਬਾਤ ਕਰ ਲੈਂਦੇ ਆ। ਵੀਰੇ ਜੀ, ਇਹ ਬੜੀ ਨਿਵੇਕਲੀ ਸੋਚ ਨਹੀਂ ਕਿ ਇੱਕ ਤਾਂ ਹੁੰਦਾ ਸੀਗਾ ਕਿ ਪਹਿਲਾਂ ਬੋਰ ਲਾ ਲਿਆ, ਇੱਕ ਡੂੰਘਾ ਕਰ ਲਿਆ, ਉਹਨੂੰ ਡੂੰਘਾ ਹੀ ਕਰੀ ਗਏ, ਫਿਰ ਪਾਣੀ ਪਹੁੰਚਾਇਆ। ਹੁਣ ਤੁਹਾਡੇ ਕੋਲ ਨਹਿਰੀ ਪਾਣੀ ਆਏਗਾ, ਪੰਜਾਬ ਦਾ ਪਾਣੀ ਆਏਗਾ।
ਦੇਖੋ ਬਾਊ ਜੀ, ਸਭ ਤੋਂ ਪਹਿਲਾਂ ਤਾਂ ਮੈਂ ਕਹੂੰਗਾ ਕਿ ਸਾਰਾ ਕੁਝ ਜਿਹੜਾ ਮਹੱਲੇ ਦਾ ਜਿੰਨਾ ਵੀ ਉਪਰਾਲਾ ਕੀਤਾ ਹੈਗਾ, ਇਹ ਚੌਧਰੀ ਮਦਨ ਲਾਲ ਬੱਗਾ ਜੀ ਨੇ ਕੀਤਾ ਜੀ। ਤੁਸੀਂ ਪਿਛਲੇ ਐਮਐਲਏ ਵੀ ਦੇਖੇ ਹੋਗੇ, ਪਿਛਲੀ ਪਾਰਟੀਆਂ ਵੀ ਦੇਖੀਆਂ ਹੋਣਗੀਆਂ, ਨਾ ਕਿਸੇ ਨੂੰ ਪਤਾ ਵੀ ਨਹੀਂ ਹੁੰਦਾ ਸੀ ਵੀ ਸਾਡਾ ਐਮਐਲਏ ਹੈ ਕੌਣ। ਬੱਗਾ ਸਾਹਿਬ ਹਰ ਸਟੇਜ 'ਚ, ਹਰ ਜਗ੍ਹਾ ਔਰ ਸਭ ਤੋਂ ਵੱਡੀ ਗੱਲ ਹੈ, ਹਰ ਛੋਟੇ ਔਰ ਬੜੇ ਲੋਕਾਂ ਨੂੰ ਨਾਲ ਮਿਲ ਕੇ ਇੱਥੇ ਤੱਕ ਲੈ ਕੇ ਆਇਆ। ਜਿੱਥੇ ਤੱਕ ਤੁਹਾਡੀ ਪਾਣੀ ਦਾ ਮੁੱਦਾ ਜੀ, ਪਹਿਲਾਂ ਲੋਕੀ ਕਹਿੰਦੇ ਜੀ 250 ਫੁੱਟ 'ਚ ਪਾਣੀ ਆਊਗਾ, 300 ਤੇ ਆਊਗਾ, 500 ਤੇ ਆਊਗਾ। ਬਾਊ ਜੀ, ਇਹਨਾਂ ਨੇ ਉਹ ਚੀਜ਼ ਨੂੰ ਹੀ ਖਤਮ ਕਰਤਾ ਜੀ ਔਰ ਇਹ ਸਾਰਾ ਕੁਝ ਮਾਨ ਸਰਕਾਰ ਸਹੀ ਸੋਚ ਲੈ ਕੇ ਆਈ ਹੈ ਜੀ।
ਬਿਲਕੁਲ। ਅੱਛਾ, ਇਸ ਚੀਜ਼ ਦੀ ਸ਼ਲਾਘਾ ਹੋਣੀ ਚਾਹੀਦੀ ਹੈ। ਵਾਕਈ ਪੰਜਾਬ ਦੇ ਰਾਖੇ ਬਹੁਤ ਲੋਕ ਬਣਦੇ ਆ, ਪਰ ਉਪਰਾਲਾ ਪਹਿਲੀ ਵਾਰ ਕੀਤਾ ਹੈ ਗਿਆ।
ਦੇਖੋ ਜੀ, ਉਪਰਾਲਾ ਉਹੀ ਲੋਕ ਕਰਨਗੇ ਜਿਹੜੇ ਆਮ ਜਨਤਾ ਦੇ ਵਿਚਕਾਰ ਹੋਣਗੇ। ਬਾਊ ਜੀ, ਇਹ ਵੀਆਈਪੀ ਕਲਚਰ ਨੂੰ ਖਤਮ ਕਰਕੇ ਬੱਗਾ ਸਾਹਿਬ ਅੱਜ ਆਮ ਲੋਕਾਂ ਨੂੰ ਕਿਉਂ ਮਿਲੇ ਆ, ਇਹੀ ਕਾਰਨ ਆ ਜੀ। ਇਹ ਸਾਰਾ ਮਹੱਲਾ ਅੱਜ ਕਿਉਂ ਖੜਾ ਇਹਨਾਂ ਨਾਲ?
ਨਵੇਕਲੀ ਸੋਚ ਸੋਚਣਾ ਬਹੁਤ ਆਸਾਨ ਹੈ, ਪਰ ਉਹਨੂੰ ਧਰਾਤਲ ਤੇ ਲੈ ਕੇ ਆਣਾ ਕਿਤੇ ਨਾ ਕਿਤੇ ਇੱਕ ਅੱਛਾ ਵਿਜ਼ਨ ਵੀ ਚਾਹੀਦਾ ਹੈਗਾ ਔਰ ਇੱਕ ਸਹੀ ਸੋਚ ਵੀ ਚਾਹੀਦੀ ਹੈ। ਬਹੁਤ ਨਵੇਕਲੀ ਸੋਚ ਨਹੀਂ ਕਿ ਕਿੱਥੇ ਆਪਾਂ ਪਾਣੀ ਦਾ ਅੱਗੇ ਬੋਰ ਲਾਉਂਦੇ ਸੀਗੇ, ਡੂੰਘੇ ਤੇ ਡੂੰਘਾ ਕਰਦੇ ਜਾਂਦੇ ਸੀ, ਹੁਣ ਨਹਿਰੀ ਪਾਣੀ ਇੱਥੇ ਪਹੁੰਚੇਗਾ।
ਬਿਲਕੁਲ, ਸਭ ਤੋਂ ਪਹਿਲੇ ਮੈਂ ਧੰਨਵਾਦ ਕਰਦਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ, ਔਰ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਅੱਜ ਹਲਕਾ ਉੱਤਰੀ ਦੇ ਵਿੱਚ 30 ਤੋਂ ਕਰੀਬ ਟੈਂਕੀਆਂ ਜੋ ਪਾਸ ਹੋਈਆਂ ਔਰ ਤਕਰੀਬਨ ਹਰ ਵਾਰਡ ਦੇ ਵਿੱਚ ਸਾਡੀਆਂ ਟੈਂਕੀਆਂ ਦਾ ਕੰਮ ਸ਼ੁਰੂ ਹੋ ਰਿਹਾ, ਜਿਹੜਾ ਕਿ ਨਹਿਰੀ ਪਾਣੀ ਦੀ ਸਪਲਾਈ ਘਰ ਘਰ ਤੱਕ ਪਹੁੰਚਾਉਣ ਦਾ ਅੱਜ ਜੋ ਸ਼ੁਭ ਮਹੂਰਤ ਵਾਰਡ ਨੰਬਰ 89 ਛਾਉਣੀ ਮਹੱਲੇ ਤੋਂ ਕੀਤਾ ਗਿਆ। ਔਰ ਮੈਂ ਤੁਹਾਡੇ ਮਾਧਿਅਮ ਤੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦੇਣਾ ਔਰ ਸਭ ਤੋਂ ਜ਼ਿਆਦਾ thanks ਤੁਹਾਡਾ ਕਰਦਾ, ਕਿਉਂਕਿ ਤੁਸੀਂ ਪਬਲਿਕ ਡੋਮੇਨ ਸਾਨੂੰ ਲੈ ਕੇ ਜਾਂਦੇ ਹੋ। ਤੁਹਾਡਾ ਧੰਨਵਾਦ ਬਹੁਤ ਬਹੁਤ।
ਅੱਛਾ, ਇਹ ਲੱਗਦਾ ਕਿ ਪੂਰੇ ਲੁਧਿਆਣੇ 'ਚ ਜਾਏਗੀ, ਉਸ ਤੋਂ ਬਾਅਦ ਚਾਹੇ ਇਹ ਪ੍ਰੋਜੈਕਟ ਪੂਰੇ ਪੰਜਾਬ 'ਚ ਜਾਣਾ ਚਾਹੀਦਾ ਅਗਰ ਇੱਥੋਂ ਕਾਮਯਾਬ ਹੋ ਜਾਂਦਾ ਤਾਂ।
ਬਿਲਕੁਲ, ਲੁਧਿਆਣੇ ਦਾ ਕੰਮ ਸ਼ੁਰੂ ਹੋ ਗਿਆ। ਆਉਣ ਵਾਲੇ ਟਾਈਮ ਦੇ ਵਿੱਚ ਬਾਕੀ ਸ਼ਹਿਰਾਂ 'ਚ ਵੀ ਇਹ ਚੀਜ਼ ਚੱਲੂਗੀ, ਬਟ ਸਾਡੇ ਲੁਧਿਆਣੇ ਦੇ ਵਿੱਚ ਔਰ ਖਾਸ ਕਰਕੇ ਸਾਡਾ ਹਲਕਾ ਉੱਤਰੀ ਬੜੇ ਜੰਗੀ ਪੱਧਰ ਤੇ ਇਹਦਾ ਕੰਮ ਚੱਲ ਰਿਹਾ। Thank you.
Crore litre ਪਾਣੀ।
ਮੇਰੇ ਪਿੱਛੇ ਜਿਹੜੀ ਤੁਸੀਂ ਪਾਣੀ ਦੀ ਟੈਂਕੀ ਦੇਖ ਰਹੇ ਹੋ, ਇਸੇ ਪਾਣੀ ਦੀ ਟੈਂਕੀ ਦੇ ਰਾਹੀਂ ਜਿਹੜਾ ਹੈ ਇਸ ਪੂਰੇ ਇਲਾਕੇ ਨੂੰ ਜਿਹੜਾ ਹੈ ਨਹਿਰੀ ਪਾਣੀ ਮਿਲੇਗਾ। ਇਹ ਕੋਈ ਇੱਕ, ਦੋ ਜਾਂ ਤਿੰਨ ਨਹੀਂ, ਬਲਕਿ ਪੂਰੇ ਲੁਧਿਆਣੇ 'ਚ ਅਜਿਹੀਆਂ ਟੈਂਕੀਆਂ ਦਾ ਨਿਰਮਾਣ ਹੋਏਗਾ ਜਿੱਥੇ ਨਹਿਰੀ ਪਾਣੀ ਹੁਣ ਤੁਹਾਡੇ ਤੱਕ ਪਹੁੰਚੇਗਾ, ਜਿਹਦੇ ਨਾਲ ਧਰਾਤਲ ਦਾ ਪਾਣੀ ਜਿਹੜਾ ਹੈਗਾ, ਧਰਤੀ ਦੇ ਪਾਣੀ ਦੀ ਬਚਤ ਹੋਏਗੀ, ਉੱਥੇ ਹੀ ਨਾਲ ਦੀ ਨਾਲ ਨਹਿਰੀ ਪਾਣੀ ਨੂੰ ਇਸਤੇਮਾਲ ਕਰਕੇ ਪਾਣੀ ਨੂੰ ਬਚਾਇਆ ਵੀ ਜਾ ਸਕੇਗਾ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.